ਕਿਸਾਨ ਭਰਾਵੋ, 27 ਸਤੰਬਰ ਦੇ ਜਿਹੜੇ ਰੇਟ ਲੈ ਕੇ ਮੰਡੀਆਂ ਦੇ ਹਾਜ਼ਰ ਹੋਏ ਆ, ਕਿਹੜੀ ਮੰਡੀ ਦੇ ਵਿੱਚ ਕਿੰਨਾ ਕੁ ਰੇਟ ਲੱਗਿਆ। ਬਾਕੀ ਪੰਜਾਬ ਦੇ ਸਾਰੇ ਕਿਸਾਨਾਂ ਨੂੰ ਜਿਹੜਾ ਪਤਾ ਲੱਗ ਗਿਆ ਹੈ ਇੱਕਦਮ, ਜਿਹੜੇ ਕਾਫੀ ਦਿਨਾਂ ਤੋਂ ਜਿਹੜੇ ਰੇਟ ਡਾਊਨ ਚੱਲ ਰਹੇ ਨੇ ਤੇ ਬਾਸਮਤੀ ਜਿਹੜੀ ਕਾਫੀ ਮੰਦੀ ਹੋ ਗਈ ਹੈ। ਕਿਸਾਨ ਇਸ ਲਈ ਚਿੰਤਤ ਬਹੁਤ ਜ਼ਿਆਦਾ ਨੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਦੂਸਰੀ ਬਾਸਮਤੀ ਆ 1692, 1847, 1121, 1718, ਜੋ ਵੀ ਵੈਰਾਈਟੀਆਂ ਹਨਾ, ਕਿਸਮਾਂ ਕਾਫੀ ਆ, ਤੇ ਕੀ ਰੇਟ ਰਹਿਣਗੇ, ਇਸ ਬਾਰੇ ਸਿਰਦਰਦੀ ਬਣੀ ਪਈ ਹੋਈ ਆ ਕਿਸਾਨਾਂ ਦੇ। ਤੇ ਬਾਕੀ ਇਸ ਵਾਰ ਜਿਹੜੇ ਪਰਮਲ ਝੋਨੇ ਤੇ ਵੀ 1 ਅਕਤੂਬਰ ਨੂੰ ਜਿਹੜੀ ਸਰਕਾਰੀ ਖਰੀਦ ਸ਼ੁਰੂ ਹੋਣੀ ਸੀ, ਉਸ ਤੇ ਵੀ 1 ਅਕਤੂਬਰ ਨੂੰ ਜਿਹੜੀ ਹੜਤਾਲ ਹੈ ਮੰਡੀਆਂ ਦੇ ਵਿੱਚ। ਤੇ ਕਈ ਵੀਰਾਂ ਨੇ ਜਿਹੜਾ ਝੋਨਾ ਵੱਢ ਕੇ ਮੇਰੇ ਏਰੀਏ ਦੇ ਵਿੱਚ ਘਰੇ ਲਾਇਆ ਹੋਇਆ, ਤਾਂ ਕਰਕੇ ਹਜੇ ਮੰਡੀਕਰਨ ਦੇ ਵਿੱਚ ਵਿਕ ਨਹੀਂ ਰਿਹਾ। ਬਾਕੀ ਹੁਣ ਜਿਹੜਾ ਇੰਸਪੈਕਟਰ ਪਾਸ ਕਰਕੇ ਦੇਵੇਗਾ 17 ਮੋਇਸਚਰ ਵਾਲਾ ਹੀ, ਆੜ੍ਹਤੀਏ ਵੀਰਾਂ ਵੱਲੋਂ ਬਿਆਨ ਆ ਵੀ 17 ਮੋਇਸਚਰ ਤੇ ਹੀ ਝੋਨਾ ਇਸ ਵਾਰ ਤੁਲੇਗਾ। ਬਹੁਤ ਜਿਹੜੇ ਸਖਤ ਹਦਾਇਤਾਂ ਨੇ। ਕਿਸਾਨ ਭਰਾਵੋ, ਵੀਡੀਓ ਬਣਾਉਣ ਨੂੰ ਵੀ ਉਦੋਂ ਹੀ ਦਿਲ ਕਰਦਾ ਜਦੋਂ ਰੇਟਾਂ ਦੇ ਵਿੱਚ ਜਦੋਂ ਤੇਜ਼ੀ ਹੁੰਦੀ ਹੈ, ਜਦੋਂ ਰੇਟ ਮੰਦੇ ਹੁੰਦੇ ਆ, ਵੀਡੀਓ ਬਣਾਉਣ ਨੂੰ ਵੀ ਖਾਸਾ ਦਿਲ ਨਹੀਂ ਕਰਦਾ, ਪਰ ਫਿਰ ਵੀ ਤੁਹਾਡੇ ਨਾਲ ਰੇਟ ਜਿਹੜੇ ਸ਼ੇਅਰ ਕਰਨੇ ਹੀ ਪੈਣੇ ਆ ਮੈਨੂੰ। ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ ਸਿਰਫ 2500 ਰੁਪਏ ਤੱਕ ਜਿਹੜਾ ਆ ਗਿਆ ਜੀ। ਤੁਸੀਂ ਦੇਖ ਸਕਦੇ ਹੋ, 600 ਰੁਪਏ ਮੰਦਾ ਆ ਜਾਣਾ ਕਿਸੇ ਵੀ ਚੀਜ਼ ਦੇ ਵਿੱਚ ਇੱਕ ਬਹੁਤ ਘਾਟੇ ਵਾਲਾ ਸੌਦਾ। ਜੇ 50 ਮਣ ਦੀ ਔਸਤ ਲਾਈਏ ਤਾਂ 52, 55 ਹਜ਼ਾਰ ਦੀ ਜਿਹੜੀ ਬਾਸਮਤੀ ਨਿਕਲ ਰਹੀ ਹੈ। ਸਿਰਸਾ ਮੰਡੀ ਦੇ ਵਿੱਚ 2572 ਰੁਪਏ ਜੀ। ਟੋਹਾਣਾ ਮੰਡੀ ਵਿੱਚ 1509 ਦਾ ਜਿਹੜਾ ਰੇਟ 2780। ਨਜ਼ਫਰਗੜ੍ਹ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2951। ਲਾਡਵਾ ਮੰਡੀ ਦੇ ਵਿੱਚ 2690 ਰੁਪਏ। ਕਰਨਾਲ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2600 ਤੋਂ 2600 ਰੁਪਏ, 135 ਰੁਪਏ ਕੱਲ੍ਹ ਨਾਲੋਂ ਫਿਰ ਮੰਦਾ ਹੋਇਆ। ਮਿਲਕਗੰਜ ਯੂਪੀ ਦੇ ਵਿੱਚ ਮੰਡੀ ਦੇ ਵਿੱਚ 2550 ਰੁਪਏ, 8000 ਇਸ ਮੰਡੀ ਦੇ ਵਿੱਚ ਜਿਹੜਾ ਟੋਟਲ ਗੱਟਾ ਭਰਿਆ ਗਿਆ। ਕੈਂਥਲ ਮੰਡੀ ਦੇ ਵਿੱਚ 1509 ਦਾ ਜਿਹੜਾ 2715। ਖੈਰ ਮੰਡੀ ਦੇ ਵਿੱਚ 1509 ਜਿਹੜੀ ਹੱਥ ਦੀ ਝੜੀ ਹੋਈ ਬਾਸਮਤੀ 2631 ਤੇ ਕੰਬਾਈਨ ਦੀ ਵੱਢੀ ਹੋਈ 2535 ਰੁਪਏ। ਪੁਆਵਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2350 ਰੁਪਏ, ਸਿਰਫ ਇੱਕ ਪਰਮਲ ਝੋਨੇ ਦੇ ਬਰਾਬਰ ਜਿਹੜਾ ਰੇਟ ਮਿਲ ਰਿਹਾ ਕਿਸਾਨ ਵੀਰਾਂ ਨੂੰ। ਤੇ ਇਸ ਵਾਰ ਤਾਂ ਦਿੱਲੀ ਦੇ ਵਿੱਚ ਜਿਹੜੀ ਕਣਕ ਦਾ ਰੇਟ ਹੀ ਲਗਭਗ 29, 2950 ਰੁਪਏ ਹੋਇਆ ਪਿਆ। ਪਾਣੀਪਤ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2611। ਘਨੌਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ, ਚਲੋ ਆਪਾਂ ਆਮ ਮੰਡੀਆਂ ਨਾਲੋਂ ਬਹੁਤ ਮੁਕਾਬਲੇ ਚੰਗਾ ਰੇਟ 2801 ਰੁਪਏ। ਗੜ੍ਹ ਮੁਕਤੇਸ਼ਵਰ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2501 ਤੋਂ ਲੈ ਕੇ 2801 ਰੁਪਏ ਤੱਕ। ਰਤੀਆ ਮੰਡੀ ਦੇ ਵਿੱਚ 1509 ਦਾ ਜਿਹੜਾ 2735। ਸ਼ੌਰੋ ਮੰਡੀ ਦੇ ਵਿੱਚ 1509 ਦਾ 2700। ਅਲੀਗੜ੍ਹ ਮੰਡੀ ਦੇ ਵਿੱਚ 2850 ਰੁਪਏ। ਤਰਾਵੜੀ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2860 ਰੁਪਏ, 6000 ਗੱਟਾ ਭਰਿਆ ਗਿਆ ਇਸ ਮੰਡੀ ਦੇ ਵਿੱਚ।
ਹੋਡਲ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2350, 12,000 ਮੰਡੀ ਗੱਟਾ ਭਰਿਆ ਗਿਆ। ਘਰੌਂਦਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2640 41। ਨਰੇਲਾ ਮੰਡੀ ਦੇ ਵਿੱਚ 1509 ਦਾ ਜਿਹੜਾ ਰੇਟ 2100 ਤੋਂ ਲੈ ਕੇ 2638 ਰੁਪਏ ਤੱਕ। ਦਿੱਲੀ ਦੇ ਵਿੱਚ ਜਿਹੜੀ ਕਣਕ 2900 ਤੇ 20 ਰੁਪਏ ਤੱਕ ਜਿਹੜੀ ਵਿਕ ਰਹੀ ਹੈ। ਚੀਕਾ ਮੰਡੀ ਦੇ ਵਿੱਚ 1509 ਦਾ ਜਿਹੜਾ 2700 ਤੇ ਕੋਟਕਪੂਰਾ ਮੰਡੀ ਦੇ ਵਿੱਚ ਜਿਹੜਾ ਅੱਜ ਸਿਰਾ ਰੇਟ 2750 ਰੁਪਏ ਲੱਗਿਆ। ਕਿਸਾਨ ਭਰਾਵੋ, ਇਹ ਸੀ ਅੱਜ ਦੀ।